ਅੱਜ ਹਿੰਦੂ ਨਵ ਵਰਸ਼ ਦੀ ਆਗਮਨ ਵਿੱਚ, ਅੱਜ ਵੀਹ ਸੌ ਬਿਆਸੀ ਦੇ ਸਵਾਗਤ ਵਿੱਚ ਅੱਜ ਵਿਸ਼ਵਕਰਮਾ ਮੰਦਿਰ ਵਿੱਚ ਇੱਕ ਭਵਯ ਭਜਨ ਸੰਧਿਆ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਪ੍ਰਾਚੀ ਸਖੀ ਜੀ ਬਰਸਾਨਾ ਵਾਲੇ ਭਗਵਾਨ ਦੀ ਮਹਿਮਾ ਦਾ ਗੁਣਗਾਨ ਕਰਨ ਆਏ ਹਨ। ਬਹੁਤ ਹੀ ਸੰਗਤ ਇਲਾਕੇ ਦੇ ਵੱਖ-ਵੱਖ ਭਾਗਾਂ ਤੋਂ ਇੱਥੇ ਆਈ ਆ। ਸਾਰਿਆਂ ਨੂੰ ਇਸ ਨਵ ਵਰਸ਼ ਦੀ, ਹਿੰਦੂ ਨਵ ਵਰਸ਼ ਦੀ ਬਹੁਤ ਬਹੁਤ ਵਧਾਈ ਹੋਵੇ।
ਬੋਲੇ ਸੱਤੇ ਸਨਾਤਨ ਧਰਮ ਕੀ ਜੈ। ਅੱਜ ਦਾ ਗੜ੍ਹਸ਼ੰਕਰ ਦੇ ਵਿੱਚ ਇੱਕ ਵਿਸ਼ਾਲ ਭਜਨ ਸੰਧਿਆ ਬਾਬਾ ਵਿਸ਼ਵਕਰਮਾ ਮੰਦਿਰ ਦੇ ਵਿੱਚ ਹੋ ਰਹੀ ਹੈ। ਇਹ ਭਜਨ ਸੰਧਿਆ ਵਿਕਰਮ ਸੰਮਤ ਜਿਹੜਾ ਸਨਾਤਨ ਦਾ ਨਵ ਵਰਸ਼ ਆ, ਉਸ ਨਵ ਵਰਸ਼ ਦੇ ਉਪਲਕਸ਼ ਦੇ ਵਿੱਚ, ਉਹਦੀ ਖੁਸ਼ੀ ਦੇ ਵਿੱਚ ਅੱਜ ਇਹ ਸ਼੍ਰੀ ਹਰੀਨਾਮ ਸੰਕੀਰਤਨ ਹੋ ਰਿਹਾ ਹੈ, ਜਿਸ ਵਿੱਚ ਸਾਰਾ ਸ਼ਹਿਰ ਪਹੁੰਚ ਰਿਹਾ ਹੈ। ਲੋਕੀ ਜਿੰਨੇ ਵੀ ਆ ਇੰਗਲਿਸ਼ ਨਵ ਵਰਸ਼ ਦੇ ਨਾਲ ਨਵਾਂ ਸਾਲ ਮਨਾਉਂਦੇ ਨੇ, ਜਿਹੜੇ ਦੋ ਹਜ਼ਾਰ ਪੱਚੀ ਦੇ ਵਿੱਚ ਹੀ ਲੋਕੀ ਘੁੰਮ ਰਹੇ, ਲੇਕਿਨ ਸਨਾਤਨ ਦੇ ਵਿੱਚ ਸਾਡਾ ਵਿਕਰਮ ਸੰਮਤ ਜਿਹੜਾ ਦੋ ਹਜ਼ਾਰ ਬਿਆਸੀ ਦਾ ਅੱਜ ਦਿਨ ਚੜ੍ਹਿਆ ਹੈ, ਇਹ ਸਭ ਨੂੰ ਅੱਜ ਦੇ ਦਿਨ ਦੀ ਬਹੁਤ ਬਹੁਤ ਵਧਾਈ ਹੋਵੇ। ਜਿਹੜਾ ਅੱਜ ਦਾ ਹੈ, ਇਹ ਅੰਗਰੇਜ਼ਾਂ ਨੇ ਜਿਹੜਾ ਸਟਾਰਟ ਕੀਤਾ ਹੈ ਇੱਕ ਜਨਵਰੀ ਨੂੰ, ਇਹ ਰਾਤ ਨੂੰ ਲੋਕੀ ਬਾਰਾਂ ਵਜੇ ਚੜ੍ਹਾਉਂਦੇ ਨੇ, ਲੇਕਿਨ ਸਨਾਤਨ ਧਰਮ ਦਾ ਜਿਹੜਾ ਨਵ ਵਰਸ਼ ਆਂਦਾ ਹੈ, ਉਹ ਮਾਤਾ ਰਾਣੀ ਦੇ ਨਵਰਾਤਿਆਂ ਤੋਂ ਸ਼ੁਰੂ ਹੋ ਕੇ ਆਂਦਾ ਹੈ। ਮਹਾਮਾਈ ਦੇ ਨਰਾਤਿਆਂ ਤੋਂ ਸ਼ੁਰੂ ਹੋ ਕੇ ਮਹਾਮਾਈ ਦੀ ਜੋਤ ਜਗਾ ਕੇ ਕੀਤਾ ਜਾਂਦਾ ਹੈ। ਉਸ ਦਿਨ ਦੇ ਵਿੱਚ ਅੰਗਰੇਜ਼ੀ ਨਵ ਵਰਸ਼ ਵਿੱਚ ਕੋਹਰਾ ਹੁੰਦਾ, ਠੰਡ ਹੁੰਦੀ ਆ, ਲੋਕੀ ਬਾਹਰ ਨਾ ਨਿਕਲ ਪਾਉਂਦੇ, ਲੇਕਿਨ ਇਹਦੇ ਵਿੱਚ ਐਸੀਆਂ ਖੁਸ਼ਹਾਲੀਆਂ ਹੁੰਦੀਆਂ ਜਿਹਦੇ ਵਿੱਚ ਸਾਰਿਆਂ ਨੂੰ ਖੁਸ਼ੀ ਮਿਲਦੀ ਆ, ਕਿਸਾਨਾਂ ਦੀ ਕਣਕਾਂ ਨੂੰ ਖੁਸ਼ੀ ਮਿਲਦੀ ਆ, ਸਾਰੇ ਲਹਿਰਾਉਂਦੀਆਂ ਨੇ ਫਸਲਾਂ, ਜਿਹੜਾ ਇੱਕ ਇੱਕ ਜਿਹੜਾ ਮੌਸਮ ਖਿਲ ਕੇ ਬਾਹਰ ਆਂਦਾ ਹੈ। ਤੇ ਮੇਰੇ ਸਾਰੇ ਦੇਸ਼ ਵਰਸ਼ ਨੂੰ ਔਰ ਪੂਰੇ ਜਿੰਨੇ ਵੀ ਸਮਾਜ ਸਨਾਤਨ ਧਰਮ ਨਾਲ ਜੁੜੇ ਨੇ, ਸਭ ਨੂੰ ਅੱਜ ਦੇ ਦਿਨ ਦੀ ਬਹੁਤ ਬਹੁਤ ਵਧਾਈ ਹੋਵੇ। ਤਾਂ ਮੇਰੀ ਬੇਨਤੀ ਆ ਸਾਰਿਆਂ ਅੱਗੇ, ਜਿਹੜਾ ਇਹ ਸਮਾਜ ਦਾ ਇਹ ਦਿਨ ਨੇ, ਜਿਹੜਾ ਅੱਜ ਦਾ ਇਹ ਦਿਨ ਆ, ਇਹਨੂੰ ਸਾਰੇ ਲੋਕ ਅੱਗੇ ਅੱਗੇ ਵੱਧ ਗਏ ਨੇ, ਕਿਉਂਕਿ ਇਸ ਦਿਨ ਹੀ ਵਿਕਰਮ ਸੰਮਤ ਦੇ ਦਿਨ ਜਿਸ ਦਿਨ ਬ੍ਰਹਮਾ ਜੀ ਨੇ ਸ੍ਰਿਸ਼ਟੀ ਦਾ ਰਚਨ ਕੀਤਾ ਸੀਗਾ, ਅੱਜ ਦੇ ਦਿਨ ਹੀ ਇਹ ਉਹ ਦਿਨ ਅੱਜ ਦਾ ਹੀ ਹੈ ਜਿਸ ਦਿਨ ਸ੍ਰਿਸ਼ਟੀ ਦੀ ਰਚਨਾ ਹੋਈ ਸੀ। ਤਕਰੀਬਨ ਇੱਕ ਕਰੋੜ ਪਚਾਨਵੇਂ ਲੱਖ ਛੇ ਹਜ਼ਾਰ ਤੋਂ ਉੱਪਰ ਸਾਲ ਹੋ ਚੁੱਕੇ ਨੇ ਅੱਜ ਦੇ ਇਸ ਨਵ ਵਰਸ਼ ਮਨਾਉਂਦੇ ਨੂੰ। ਤੇ ਵਿਕਰਮ ਸੰਮਤ ਜਿਨ੍ਹਾਂ ਨੇ ਰਾਜਾ ਵਿਕਰਮ ਨੇ ਅੱਜ ਦੇ ਦਿਨ ਸ਼ੁਰੂਆਤ ਕੀਤੀ ਸੀਗੀ ਤੇ ਦੋ ਹਜ਼ਾਰ ਬਿਆਸੀ ਜਿਹੜਾ ਇਹ ਨਵ ਵਰਸ਼ਾ ਚੱਲ ਰਿਹਾ ਹੈ। ਤੇ ਸਭ ਨੂੰ ਅੱਜ ਦੇ ਦਿਨ ਦੀ ਪੂਰੀ ਸੰਗਤ ਵੱਲੋਂ ਬਹੁਤ ਬਹੁਤ ਵਧਾਈ ਹੋਵੇ, ਬਹੁਤ ਬਹੁਤ ਸ਼ੁਭਕਾਮਨਾਵਾਂ ਸਭ ਨੂੰ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਧੇ, ਸੱਤੇ ਸਨਾਤਨ ਧਰਮ ਕੀ ਜੈ।